ਸਤਿ ਸ਼੍ਰੀ ਅਕਾਲ ਜੀ ਦੋਸਤੋ। ਲਗਭਗ ਦੋ ਸਾਲ ਤੇ ਤਿੰਨ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਅੱਜ ਫਾਈਨਲੀ ਇਹ ਕਿਤਾਬ ਰਿਲੀਜ਼ ਹੋ ਚੁੱਕੀ ਹੈ। ਜਿਸ ਦਿਨ ਸ਼ੁਭਦੀਪ ਦਾ ਕਤਲ ਹੁੰਦਾ ਹੈ, ਜਦੋਂ ਉਹ ਆਪਣੀ ਹਵੇਲੀ ਦੇ ਵਿੱਚ ਲਾਸ਼ ਬਣਿਆ ਪਿਆ ਹੁੰਦਾ ਹੈ, ਉਸੇ ਵਕਤ ਉਹ ਸਾਰੀਆਂ ਘਟਨਾਵਾਂ, ਉਹ ਸਭ ਕੁਝ ਮੇਰੇ ਮਾਇੰਡ ਦੇ ਵਿੱਚ, ਮੇਰੀ ਸੁਰਤ ਦੇ ਵਿੱਚ ਘੁੰਮਣ ਲੱਗਦਾ ਹੈ ਕਿ ਇਸ ਇਨਸਾਨ ਦੇ ਨਾਲ ਕੀ ਕੀ ਵਾਪਰਿਆ, ਇਹ ਕਿਸ ਕਿਸ ਪੜਾਅ ਦੇ ਵਿੱਚੋਂ ਲੰਘ ਕੇ ਅੱਜ ਇੱਕ ਲਾਸ਼ ਦੇ ਰੂਪ ਵਿੱਚ ਆਪਣੀ ਹਵੇਲੀ ਦੇ ਵਿੱਚ ਪਿਆ ਅਤੇ ਮਾਂ ਕੋਲ ਪਈ, ਕੋਲ ਬੈਠੀ ਵੈਣ ਪਾ ਰਹੀ ਹੈ। ਇਹ ਕਿਤਾਬ ਦੀਆਂ ਬੜੇ ਲੋਕ ਮੈਨੂੰ ਵਧਾਈਆਂ ਦੇ ਰਹੇ ਨੇ, ਪਰ ਇਹ ਕਿੰਨਾ ਔਖਾ ਕੰਮ ਸੀ ਮੇਰੇ ਲਈ, ਕਿੰਨਾ ਮੁਸ਼ਕਲ ਸੀ ਲਿਖਣਾ। ਵਧਾਈ ਵਾਲਾ ਕੰਮ ਤਾਂ ਖੈਰ ਇਹ ਨਹੀਂ ਹੈਗਾ, ਕਿਉਂਕਿ ਕਾਸ਼ ਉਹ ਇਨਸਾਨ ਜਿੰਦਾ ਹੁੰਦਾ ਅਤੇ ਆਪਣੇ ਪਰਿਵਾਰ ਦੇ ਵਿੱਚ ਹੁੰਦਾ। ਪਰ ਪਿਛਲੇ ਦੋ ਢਾਈ ਸਾਲ ਦੇ ਵਿੱਚ ਜਿੰਨੇ ਘਟਨਾਕ੍ਰਮ ਹੋਏ ਨੇ, ਉਹਦੇ ਇਨਸਾਫ ਦੀ ਲੜਾਈ ਹੋਵੇ ਬੇਸ਼ੱਕ ਬੇਸ਼ੱਕ ਉਹਦੀ ਲੈਗਸੀ ਦਾ ਮਸਲਾ ਹੋਵੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਇਹ ਕਿਤਾਬ ਦੇ ਵਿੱਚ ਹਰ ਇੱਕ ਉਸ ਮਸਲੇ ਨੂੰ, ਹਰ ਇੱਕ ਉਸ ਗੱਲ ਨੂੰ ਜੋ ਸ਼ੁਭਦੀਪ ਦੇ ਨਾਲ, ਜੋ sidhumoosewala ਦੇ ਨਾਲ ਜੁੜੀ ਹੋਈ ਸੀਗੀ, ਉਹਨੂੰ ਇਸ ਕਿਤਾਬ ਦੇ ਵਿੱਚ ਬੰਦ ਕੀਤਾ ਆਪਣੇ ਸ਼ਬਦਾਂ ਦੇ ਰਾਹੀਂ। ਪਰ ਉਸਦੇ ਕਿਰਦਾਰ ਦੇ ਨਾਲ, ਉਸਦੀ ਸ਼ਖਸੀਅਤ ਦੇ ਨਾਲ ਮੈਂ ਇਨਸਾਫ ਕਰ ਸਕਾਂ, ਚੀਜ਼ਾਂ ਨੂੰ ਸਹੀ ਢੰਗ ਦੇ ਨਾਲ ਪੇਸ਼ ਕਰ ਸਕਾਂ, ਹੂ ਬਹੂ ਲਿਖ ਸਕਾਂ, ਇਹ ਮੇਰੇ ਲਈ ਬੜਾ ਮੁਸ਼ਕਲ ਕੰਮ ਸੀ, ਕਿਉਂਕਿ ਸੱਚ ਲਿਖਣਾ ਹਮੇਸ਼ਾ ਹੀ ਮੁਸ਼ਕਲ ਹੁੰਦਾ ਹੈ। ਬਹੁਤ ਸਾਰੇ ਆਪਣੇ ਲੋਕ ਜੋ ਸਾਡੇ ਨਾਲ ਜਜ਼ਬਾਤੀ ਤੌਰ 'ਤੇ ਜੁੜੇ ਹੁੰਦੇ ਨੇ, ਉਹਨਾਂ ਦਾ ਗੱਲ ਸੁਣਨ ਦਾ, ਗੱਲ ਕਹਿਣ ਦਾ ਇੱਕ ਆਪਣਾ ਅੰਦਾਜ਼, ਇੱਕ ਆਪਣਾ ਢੰਗ ਹੁੰਦਾ। ਉਹਨਾਂ ਦੇ ਆਪਣੇ ਡਰ ਹੁੰਦੇ ਨੇ, ਖੌਰੇ ਕੋਈ ਨੁਕਸਾਨ ਨਾ ਹੋ ਜਾਵੇ। ਇਹ ਵੀ ਇੱਕ ਡਰ ਸੀ ਖੌਰੇ ਮੈਂ ਉਹਦੀ ਸ਼ਖਸੀਅਤ ਦੇ ਨਾਲ ਖਿਲਵਾੜ ਨਾ ਕਰ ਦੇਵਾਂ। ਪਰ ਮੈਂ ਦੋ ਸਾਲ ਤਿੰਨ ਮਹੀਨੇ ਤਾਂ ਲਏ ਨੇ ਤਾਂ ਕਿ ਮੈਂ ਇਸ ਇਨਸਾਨ ਨੂੰ ਪੂਰੇ ਦਾ ਪੂਰਾ ਪੇਸ਼ ਕਰ ਸਕਾਂ ਕਿ ਇਹ ਜਿਵੇਂ ਦਾ ਸੀ, ਜੋ ਜੋ ਘਟਨਾਵਾਂ ਇਸ ਦੇ ਨਾਲ ਵਾਪਰੀਆਂ ਨੇ, ਉਸ ਦੇ ਪ੍ਰਸ਼ੰਸਕਾਂ ਤੱਕ, ਇਸ ਦੇ ਚਾਹੁਣ ਵਾਲਿਆਂ ਤੱਕ ਪਹੁੰਚ ਸਕਣ। ਉਹ ਕਹਾਣੀਆਂ ਜੋ sidhu ਦੇ ਨਾਲ ਵਾਪਰੀਆਂ ਨੇ, ਉਹਨਾਂ ਕਹਾਣੀਆਂ ਦੇ ਪਿਛਲੀਆਂ ਕਹਾਣੀਆਂ ਜੋ sidhu ਦੇ ਚਾਹੁਣ ਵਾਲੇ ਜਾਣਨਾ ਚਾਹੁੰਦੇ ਨੇ, ਦਿੜਬਾ ਸ਼ੋਅ ਦੇ ਵਿੱਚ ਕੀ ਹੋਇਆ, ਏ ਕੇ ਫੋਰਟੀ ਸੈਵਨ ਦਾ ਕੀ ਮਸਲਾ ਸੀ, ਇਹੋ ਜਿਹੇ ਅਨੇਕਾਂ ਕਿੱਸੇ ਜੋ sidhu ਦੇ ਨਾਲ ਜੁੜੇ ਹੋਏ ਨੇ, ਉਹ ਇਸ ਕਿਤਾਬ ਦੇ ਵਿੱਚ ਮੈਂ ਪੇਸ਼ ਕੀਤੇ ਨੇ। ਅਤੇ ਉਮੀਦ ਕਰਦਾ ਕਿ ਤੁਸੀਂ ਇਹ ਕਿਤਾਬ ਨੂੰ ਪੜ੍ਹੋਗੇ ਅਤੇ ਮੈਂ ਹਰ ਇੱਕ ਪ੍ਰਕਾਰ ਦੀ ਆਲੋਚਨਾ ਵਾਸਤੇ, ਨਿੰਦਿਆ ਵਾਸਤੇ ਤਿਆਰ ਹਾਂ, ਕਿਉਂਕਿ ਜਦੋਂ ਤੁਸੀਂ ਇੱਕ ਵੱਡਾ ਕਾਰਜ ਕਰਦੇ ਹੋ ਤਾਂ ਨਿੰਦਿਆ ਹੋਣਾ, ਆਲੋਚਨਾ ਹੋਣਾ ਇੱਕ ਸੁਭਾਵਿਕ ਜਿਹੀ ਗੱਲ ਹੁੰਦੀ ਹੈ। ਪਰ ਇਹ ਵੀ ਉਮੀਦ ਕਰਦਾ ਕਿ ਤੁਸੀਂ ਸਾਰਥਿਕ ਆਲੋਚਨਾ ਕਰੋਗੇ, ਤੱਥਾਂ ਦੇ ਆਧਾਰ 'ਤੇ ਕਰੋਗੇ, ਅਤੇ ਤੱਥਾਂ ਦੇ ਆਧਾਰ 'ਤੇ ਹੋਈ ਆਲੋਚਨਾ ਵਾਸਤੇ ਮੈਂ ਸਦਾ ਤਿਆਰ ਹਾਂ। ਇਹ ਕਿਤਾਬ ਤੁਹਾਡੇ ਹੱਥਾਂ ਦੇ ਵਿੱਚ ਦਿੰਦਿਆਂ ਮੈਂ ਮਾਣ ਵੀ ਮਹਿਸੂਸ ਕਰ ਰਿਹਾ ਅਤੇ ਇਸ ਇਨਸਾਨ ਵਾਸਤੇ ਜਿਸ ਦੇ ਇਨਸਾਫ ਦੀ ਹਜੇ ਲੜਾਈ ਅਧੂਰੀ ਪਈ ਹੈ, ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਇਨਸਾਫ ਵਾਸਤੇ ਉਹ ਲੜਾਈ ਨੂੰ, ਇਹਦੀ ਲੈਗੇਸੀ ਨੂੰ ਅਸੀਂ ਬਰਕਰਾਰ ਰੱਖੀਏ। ਮੈਂ ਚਾਹੁੰਦਾ ਕਿ ਇਹ ਕਿਤਾਬ ਤੁਸੀਂ ਪੜ੍ਹੋ ਤਾਂ ਜੋ ਤੁਸੀਂ sidhumoosewala ਨੂੰ ਸਮਝ ਸਕੋ ਕਿ ਉਹ ਕਿੰਨੀਆਂ ਮੁਸੀਬਤਾਂ ਦੇ ਵਿੱਚੋਂ ਲੰਘ ਕੇ ਸ਼ੁਭਦੀਪ ਤੋਂ sidhumoosewala ਬਣਿਆ ਸੀ। ਅਤੇ ਇਹ ਕਿਤਾਬ ਤੁਹਾਡੇ ਹੱਥਾਂ ਦੇ ਵਿੱਚ ਹੈ। ਇਹ ਕਿਤਾਬ ਨੂੰ ਤੁਸੀਂ ਕਿਤਾਬ ਹੱਟ ਡੋਟ ਇਨ ਵੈਬਸਾਈਟ ਦੇ ਉੱਪਰ ਜਾ ਕੇ ਖਰੀਦ ਸਕਦੇ ਹੋ। ਧੰਨਵਾਦ।